ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਆ ਫਿਰੋਜ਼ ਖਾਨ। ਇਸ ਵਕਤ ਅਸੀਂ ਮਹਿਲ ਕਲਾਂ ਦੇ ਪਿੰਡ ਠੁੱਲੀਵਾਲ ਵਿੱਚ ਖੜੇ ਹਾਂ। ਜੇਕਰ ਗੱਲ ਕਰੀਏ, ਠੁੱਲੀਵਾਲ ਪੁਲਿਸ ਵੱਲੋਂ ਇੱਕ ਅ, ਗਰੋਹ ਨੂੰ ਕਾਬੂ ਕੀਤਾ ਗਿਆ, ਜਿਸ ਵਿੱਚ ਜੇਕਰ ਆਪਾਂ ਗੱਲ ਕਰੀਏ ਆਏ ਦਿਨ ਪੰਜਾਬ ਦੇ ਵਿੱਚ ਜਿਹੜੀਆਂ ਲੁੱਟਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮਹਿਲ ਅ, ਠੁੱਲੀਵਾਲ ਪੁਲਿਸ ਦੇ ਵੱਲੋਂ ਆ ਜਿਹੜਾ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ, ਜਿਸ ਜੋ ਕਿ ਅ, ਅਕਸਰ ਹੀ ਅ, ਜੇਕਰ ਆਪਾਂ ਗੱਲ ਕਰੀਏ ਪਿੰਡਾਂ ਤੋਂ ਬਾਹਰੋਂ ਆਉਣ ਜਾਣ ਵਾਲੀਆਂ, ਸਕੂਟਰ ਤੇ ਆਉਣ ਜਾਣ ਵਾਲੀਆਂ ਮਹਿਲਾਵਾਂ ਨੂੰ ਆ ਜਿਹੜਾ ਉਹ ਨਿਸ਼ਾਨਾ ਬਣਾਉਂਦੇ ਸੀ, ਉਹਨਾਂ ਤੋਂ ਲੁੱਟ ਖੋਹ ਕਰਦੇ ਸੀਗੇ। ਅ, ਲਗਾਤਾਰ ਜੇਕਰ ਹਫ਼ਤੇ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਤਿੰਨ ਤੋਂ ਚਾਰ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ ਹੋਵੇ ਸਕਦੀ ਅ, ਸਹਿਣੇ ਦਾ ਹੋਵੇ ਮਾਮਲਾ ਜਾਂ ਸੀਨੀਵਾਲ ਕਲਾਂ ਦਾ ਹੋਵੇ, ਤੇ ਉਸ ਤੋਂ ਬਾਅਦ ਭੱਦਲ ਵੱਢ ਦੇ ਵਿੱਚ ਵੀ ਅ, ਕੁਝ ਦਿਨ ਪਹਿਲਾਂ ਹੀ ਆ ਜਿਹੜਾ ਔਰਤ ਵੱਲ ਔਰਤ ਦੇ ਨਾਲ ਲੁੱਟ ਖੋਹ ਕੀਤੀ ਗਈ, ਉਸ ਮਾਮਲੇ ਦੇ ਵਿੱਚ ਆ ਜਿਹੜਾ ਅ, ਗ੍ਰਿਫਤਾਰੀ ਕੀਤੀ ਗਈ ਆ। ਪਰ ਨਾਲ ਦੀ ਨਾਲ ਦੱਸਿਆ ਜਾਂਦਾ ਕਿ ਇੱਕ ਇਹਨਾਂ ਦਾ ਸਾਥੀ ਹੈ ਜਿਹੜਾ ਉਹ ਫਰਾਰ ਦੱਸਿਆ, ਬਹੁਤ ਜਲਦੀ ਪੁਲਿਸ ਦੀ ਅ, ਗ੍ਰਿਫਤ ਦੇ ਵਿੱਚ ਹੋਵੇਗਾ। ਉਹਦੇ ਉੱਤੇ ਲੁੱਟ ਖੋਹ ਦੇ ਅਨੇਕਾਂ ਹੀ ਜਿਹੜੇ ਮਾਮਲੇ ਨੇ ਉਹ ਦਰਜ ਨੇ। ਆਓ ਹੋਰ ਕੀ ਹੈ ਜਾਣਕਾਰੀ ਇਸ ਮਾਮਲੇ ਨੂੰ ਲੈ ਕੇ ਤੁਹਾਡੀ ਗੱਲਬਾਤ ਕਰਾਉਣੇ ਆ ਇੰਸਪੈਕਟਰ ਗੁਰਪਾਲ ਸਿੰਘ ਜੀ ਨਾਲ।
ਦੇ ਸੰਪਰਕ ਦੇ ਵਿੱਚ ਜਿਹੜੇ ਅੱਜ ਪ੍ਰੈਸ ਕਾਨਫਰੰਸ ਰੱਖੀ ਆ, ਸਰ, ਕਿਵੇਂ ਦੇ ਅਹ, ਜਿਹੜੇ ਗ੍ਰਿਫਤਾਰੀ ਹੋਈ ਆ?
ਮਾਨਯੋਗ ਸ੍ਰੀ ਮੁਹੰਮਦ ਸਰਫਰਾਜ਼ ਆਲਮ ਆਈਪੀਐਸ ਐਸਐਸਪੀ ਸਾਹਿਬ ਬਰਨਾਲਾ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਹੈਗਾ ਮਾੜੇ ਅਨਸਰਾਂ ਵਿਰੁੱਧ ਰੋਜ਼ਾਨਾ ਹੀ ਚੈਕਿੰਗ ਚੱਲਦੀ ਹੈ। ਮਿਤੀ ਛੇ ਇੱਕ ਛੱਬੀ ਨੂੰ ਲੇਡੀ ਸੀਗੀ ਦੀਕਸ਼ਾ ਕੌਸ਼ਲ, ਪਤਨੀ ਸੁਖਵਿੰਦਰ ਸਿੰਘ, ਵਾਸੀ ਭੱਦਲਵੱਡ। ਇਹ ਆਪਣੇ ਘਰ ਵਾਲੇ ਦੀ ਦਵਾਈ ਲੈਣ ਲਈ ਭੱਦਲਵੱਡ ਬੱਸ ਸਟੈਂਡ ਤੇ ਖੜੀ ਸੀ, ਜਿੱਥੇ ਦੋ ਨੌਜਵਾਨ ਆਏ ਮੋਟਰਸਾਈਕਲ ਲੈ ਕੇ ਜੀ। ਇਹਦੇ ਹੱਥ ਵਿੱਚ ਫੜਿਆ ਪਰਸ ਅਤੇ ਮੋਬਾਈਲ ਖੋਹ ਕੇ ਧੱਕਾ ਮਾਰ ਕੇ ਇਹਨੂੰ ਮੌਕੇ ਤੋਂ ਭੱਜ ਗਏ। ਉਹਦੇ ਸਬੰਧ ਵਿੱਚ ਜਿਹੜਾ ਮੁਕੱਦਮਾ ਨੰਬਰ ਤਿੰਨ ਦਰਜ ਕੀਤਾ ਸੀਗਾ ਦੀਕਸ਼ਾ ਕੌਸ਼ਲ ਦੇ ਬਿਆਨ ਤੇ ਮਿਤੀ ਛੇ ਇੱਕ ਛੱਬੀ ਨੂੰ ਲੁੱਟ ਖੋਹ ਦਾ ਜੀ।
ਜੀ।
ਇਸੇ ਲੜੀ ਦੇ ਤਹਿਤ ਜਦੋਂ ਕੱਲ ਏਐਸਆਈ ਜਸਵਿੰਦਰ ਸਿੰਘ ਦੋਸ਼ੀਆਂ ਦੀ ਤਲਾਸ਼ ਕਰ ਰਹੇ ਸੀ, ਤਲਾਸ਼ ਦੌਰਾਨ ਪਿੰਡ ਵਜੀਦ ਕੇ ਨੇੜਿਓਂ ਮੁਕੱਦਮਾ ਦਾ ਦੋਸ਼ੀ ਪੱਪੂ ਸਿੰਘ ਸਨ of Darshan Singh ਵਾਸੀ ਮੱਜੂ ਕੇ ਗ੍ਰਿਫਤਾਰ ਕੀਤਾ ਜੀ। ਅਤੇ ਇੱਕ ਦਾ ਇਹਦੇ ਨਾਲ ਦਾ ਜਿਹੜਾ ਦੂਸਰਾ ਸਾਥੀ ਹੈ ਇਹਦਾ ਹਰਮਨ ਸਿੰਘ ਵਾਸੀ ਮੱਜੂ ਕੇ, ਉਹ ਜਿਹੜਾ ਭਗੌੜਾ ਹੈਗਾ, ਮੋਟਰਸਾਈਕਲ ਵੀ ਉਹਦੇ ਪਾਸ ਹੀ ਹੈ ਜਿਹੜਾ ਵਾਰਦਾਤ ਵਿੱਚ ਵਰਤਿਆ ਗਿਆ ਸੀਗਾ। ਇਹਨਾਂ ਦੀ ਪੁੱਛਗਿੱਛ ਦੌਰਾਨ ਇਹ ਗੱਲ ਵੀ ਸਾਹਮਣੇ ਆਈ ਹੈ ਵੀ ਉਸ ਦਿਨ ਇਹਨਾਂ ਨੇ ਪਹਿਲਾਂ ਛੀਨੀਵਾਲ ਕਲਾਂ ਇੱਕ ਲੇਡੀ ਜਿਹੜੀ ਆਪਣੀ ਬੱਚੀ ਦੇ ਸਮੇਤ ਸਕੂਟਰੀ ਤੇ ਜਾ ਰਹੀ ਸੀ, ਉਹਨਾਂ ਤੋਂ ਵੀ ਲੁੱਟ ਖੋਹ ਕੀਤੀ ਸੀ। ਲੁੱਟ ਖੋਹ ਦੌਰਾਨ ਉਹਨਾਂ ਦੀ ਜਿਹੜੀ ਸਕੂਟਰੀ ਹੈ ਉਹ ਲੇਡੀ ਤੋਂ ਕਿਸੇ ਦਰਖਤ 'ਚ ਵੱਜਣ ਕਰਕੇ ਉਹਦੀ ਬੱਚੀ ਦੀ ਲੱਤ ਵੀ ਟੁੱਟ ਗਈ ਸੀ, ਉਹ ਹਸਪਤਾਲ 'ਚ ਦਾਖਲ ਸੀ ਸਰ। ਸੈਕੜੇ ਦੇ ਦੋਸ਼ੀ ਜਿਹੜਾ ਹਰਮਨ ਹੈ, ਹਰਮਨ ਮੱਜੂਕੇ, ਪੁੱਛਗਿੱਛ ਦੌਰਾਨ ਇਹ ਵੀ ਗੱਲ ਸਾਹਮਣੇ ਆਈ ਹੈ ਵੀ ਉਹਨੇ ਇਦੋਂ ਪੰਜ ਚਾਰ ਦਿਨ ਪਹਿਲਾਂ ਸਹਿਣੇ ਏਰੀਏ 'ਚ ਵੀ ਜਿਹੜੀ ਹੈਗੀ ਵਾਰਦਾਤ ਕੀਤੀ ਸੀ। ਉੱਥੇ ਵੀ ਉਹ ਲੇਡੀ ਨਾਲ ਜਿਹੜੀ ਨਾ ਵਾਰਦਾਤ ਕੀਤੀ ਸੀ, ਵਾਰਦਾਤ ਤੋਂ ਬਾਅਦ ਉਹਦੇ ਵੀ ਡਿੱਗਣ ਕਰਕੇ ਉਹਦੀ ਵੀ ਬਾਂਹ ਟੁੱਟ ਗਈ ਸੀ, ਉਹ ਵੀ ਪਤਾ ਲੱਗਿਆ ਵੀ ਹਸਪਤਾਲ 'ਚ ਦਾਖਲ ਹੈ ਜੀ। ਇਹ ਜਿਹੜੇ ਮਾੜੇ ਅਨਸਰ ਸੀਗੇ, ਵਾਰਦਾਤਾਂ ਕਰਦੇ ਫਿਰਦੇ ਸੀ ਇਲਾਕੇ 'ਚ, ਇਹਨਾਂ 'ਚੋਂ ਇੱਕ ਦੋਸ਼ੀ ਨੂੰ ਇਹ ਕਾਬੂ ਕਰ ਲਿਆ ਜੀ ਤੇ ਦੂਜੇ ਦੀ ਤਲਾਸ਼ ਜਾਰੀ ਹੈ, ਹਰਮਨ ਸਿੰਘ ਉਰਫ ਲਾਲੂ ਵਾਸੀ ਮੱਜੂਕੇ।
ਤੇ ਜੇਕਰ ਗੱਲ ਕਰੀਏ ਸਰ, ਇਹਨਾਂ ਦੇ ਕੋਈ ਪਹਿਲਾਂ ਵੀ ਇਸ ਤਰ੍ਹਾਂ ਦੇ ਮਾਮਲੇ ਹੈਗੇ?
ਹਾਂਜੀ, ਹਰਮਨ ਮੱ- ਜਿਹੜਾ ਹਰਮਨ ਸਿੰਘ ਮੱਜੂਕੇ ਹੈ, ਉਹ ਤੇ ਪਹਿਲਾਂ ਵੀ ਇੱਕ ਲੁੱਟ ਖੋਹ ਦਾ ਮੁਕੱਦਮਾ ਹੈਗਾ ਅਨੰਦਪੁਰ ਸਾਹਿਬ, ਦੂਸਰਾ ਮੁਕੱਦਮਾ ਹੈਗਾ ਬਠਿੰਡੇ ਤੇ ਇੱਕ ਮੁਕੱਦਮਾ ਜਿਹੜਾ ਹੈਗਾ ਭਦੌੜ ਥਾਣੇ ਵੀ ਦਰਜ ਹੈ ਜੀ।
ਹਾਂਜੀ। ਹਾਂਜੀ।
ਉਹਦੇ ਚ ਕਾਫੀ ਮੋਟਰਸਾਈਕਲ ਚੋਰੀ ਦੇ ਬਰਾਮਦ ਹੋਏ ਸੀਗੇ ਜੀ ਇਹਨਾਂ ਤੋਂ।
ਅੱਛਾ ਜੀ।
ਜੀ।
ਕੁਝ ਹੋਰ ਨਸ਼ੇ ਨੁਸ਼ੇ ਦਾ ਜਾਂ ਕੋਈ ਹੋਰ ਪ੍ਰਾਪਤੀ ਕੋਈ ਹੋਈ ਹੈ ਸਰ?
ਨਹੀਂ, ਨਸ਼ੇ ਦੀ ਇਹਨਾਂ ਤੋਂ ਕੋਈ ਪ੍ਰਾਪਤੀ ਨਹੀਂ ਹੋਈ ਜੀ।
ਹਾਂਜੀ।
ਇਹ ਜਿਹੜਾ ਹੈਗਾ ਸੀਗਾ, ਇਹ ਤੋਂ ਜਿਹੜਾ ਖੋਇਆ ਮੋਬਾਈਲ ਸੀਗਾ, ਇਹ ਪ- ਦੋਸ਼ੀ ਤੋਂ ਇਹ ਬਰਾਮਦ ਹੋ ਚੁੱਕਿਆ ਹੈ। ਜਿਹੜੇ ਪੈਸੇ ਨੇ ਉਹ ਦੂਸਰੇ ਦੋਸ਼ੀ ਕੋਲੇ, ਇਹਦੀ ਪੁੱਛਗਿੱਛ ਮੁਤਾਬਕ ਇਹਨੇ ਦੱਸਿਆ ਵੀ ਉਹ ਦੂਸਰੇ ਦੋਸ਼ੀ ਕੋਲੇ ਨੇ ਜੀ, ਉਹਦੀ ਤਲਾਸ਼ ਦਾ।
ਇੰਨੀ ਚੋਰੀਆਂ ਦਾ ਕਾਰਨ ਕੀ ਹੈ ਜੀ, ਕਿਉਂ ਕਰ ਰਹੇ ਆ, ਕੁਝ ਪਤਾ ਚੱਲਿਆ ਜੀ ਕੋਈ?
ਕਾਰਨ ਤਾਂ ਜਿਹੜੇ ਹੈਗੇ ਜੀ, ਇਹ ਅੱਜ ਕੱਲ ਹਰ ਇੱਕ ਬੰਦਾ ਕੰਮ ਕਰਕੇ ਰਾਜੀ ਨਹੀਂ ਹੈਗਾ। ਹਰੇਕ ਬੰਦਾ ਜਿਹੜਾ ਚੰਗਾ ਸਟੈਂਡਰਡ ਭਾਲਦਾ ਜੀ, ਮੋਟਰਸਾਈਕਲ ਕੋਲੇ ਹੋਵੇ, ਵਧੀਆ ਮੋਬਾਈਲ ਹੋਵੇ ਜੀ, ਖਾਣ ਪੀਣ ਨੂੰ ਰੋਜ਼ਾਨਾ ਉਹਨਾਂ ਨੂੰ ਪੈਸੇ ਚਾਹੀਦੇ ਨੇ, ਤਾਂ ਕਰਕੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਦੇ ਨੇ ਜੀ।
ਕੀ ਇਹ ਗਰੋਹ ਦਾ ਹਿੱਸਾ ਹੋ ਸਕਦਾ ਜਾਂ ਦੋਨੇ ਆਪਸ ਵਿੱਚ ਹੀ ਕੋਈ ਹੋਰ ਆਈ ਜਾਂ ਕੋਈ ਵੱਡਾ ਇਹਨਾਂ ਦੇ ਨਾਲ ਕੋਈ ਹੋਰ ਕੰਮ ਕਰ ਰਿਹਾ?
ਹਾਲੇ ਤੱਕ ਤਾਂ ਜਿਹੜੀ ਹੁਣ ਤੱਕ ਦੀ ਪੁੱਛਗਿੱਛ ਦੌਰਾਨ ਤਾਂ ਦੋਨੇ ਹੀ ਸਾਹਮਣੇ ਆਏ ਨੇ ਜੀ। ਇਹਦੇ ਪੁਲਿਸ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊ ਤੇ ਦੂਸਰੇ ਦੋਸ਼ੀ ਨੂੰ ਵੀ ਜਲਦੀ ਗ੍ਰਿਫਤਾਰ ਕਰਕੇ ਇਹਨਾਂ ਨੂੰ ਸਾਹਮਣੋ ਸਾਹਮਣੇ ਕਰਕੇ ਵੀ ਪੁੱਛਗਿੱਛ ਕੀਤੀ ਜਾਊ। ਜੇਕਰ ਕੋਈ ਗਰੋਹ ਦਾ ਸਾਹਮਣੇ ਆਇਆ ਤਾਂ ਤੁਹਾਨੂੰ ਉਹਦੀ ਵੱਖਰੀ ਰਿਪੋਰਟ ਦਿੱਤੀ ਜਾਊ ਜੀ।
ਉਹ ਆਂਗਣਵਾੜੀ ਮੁਲਾਜ਼ਮ ਦੱਸੀ ਜਾ ਰਹੀ ਹੈ ਜਿਹੜੀ ਸਹਿਣੇ ਹੈ ਨਾ ਜੀ, ਉਹ ਉਹਦੇ ਜਥੇਬੰਦੀਆਂ ਵੀ ਉਹਦੇ ਹੱਕ ਦੇ ਵਿੱਚ ਆਈਆਂ ਨੇ।
ਹਾਂਜੀ ਹਾਂਜੀ, ਉਹ ਆਂਗਣਵਾੜੀ ਵਰਕਰ ਹੈ ਲੜਕੀ ਜਿਹੜੀ ਹੈਗੀ ਹੈ, ਜਿਹਦੇ ਨਾਲ ਲੁੱਟ ਖੋਹ ਕੀਤੀ ਸੀ ਸਹਿਣੇ ਇਹਨਾਂ ਨੇ, ਉਹ ਵੀ ਸੱਟ ਲੱਗਣ ਕਰਕੇ, ਬਾਂਹ ਤੇ ਸੱਟ ਲੱਗਣ ਕਰਕੇ ਉਹ ਦਾਖਲ ਸੀ ਜੀ ਹਸਪਤਾਲ 'ਚ।
ਜੀ। ਜੀ। ਲੋਕਾਂ ਨੂੰ ਕੀ ਅਪੀਲ ਆ, ਕਿਉਂਕਿ ਇਹ ਜੇ ਸੁ- ਅਹ ਸੁਚੇਤ ਹੋਣ ਦੀ ਲੋੜ ਆ, ਜਾਗਰੂਕ ਹੋਣ ਦੀ ਲੋੜ ਆ ਜਾਂ ਸੁਚੇਤ ਰਹਿਣ ਦੀ ਲੋੜ ਆ?
ਲੋਕਾਂ ਨੂੰ ਤਾਂ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਹੈ ਵੀ ਜਿਹੜੇ ਮਾੜੇ ਅਨਸਰ ਨੇ ਉਹਨਾਂ ਤੇ ਨਿਗਰਾਨੀ ਰੱਖੀ ਜਾਵੇ। ਜੇ ਕੋਈ ਇਹੋ ਜਿਹਾ ਬੰਦਾ ਉਹਨਾਂ ਦੇ ਧਿਆਨ ਚ ਆਉਂਦਾ ਤਾਂ ਤੁਰੰਤ ਜਿਹੜਾ ਪੁਲਿਸ ਨੂੰ ਇਤਲਾਹ ਦੇਣ, ਅਸੀਂ ਉਹਨਾਂ ਦੇ ਨਾਲ ਰਲ ਕੇ ਇਹਨਾਂ ਮਾੜੇ ਅਨਸਰਾਂ ਨੂੰ ਕਾਬੂ ਕਰਕੇ ਜੇਲ੍ਹਾਂ ਅੰਦਰ ਡੱਕ ਸਕੀਏ ਜੀ।
ਅਜਿਹੇ ਮਾਮਲਿਆਂ ਦੇ ਵਿੱਚ ਪਰਿਵਾਰ ਵੀ ਨਹੀਂ ਅੱਗੇ ਆਉਂਦੇ ਜੀ ਤੇ ਕਈ ਵਾਰੀ ਪੰਚਾਇਤਾਂ ਵੀ ਜਵਾਬ ਦੇ ਜਾਂਦੀਆਂ ਨੇ। ਇਹਨਾਂ ਦੇ ਅੱਗੇ ਕੋਈ ਪਿੱਛੇ ਆਇਆ ਜੀ ਕੋਈ ਇਹਨਾਂ ਦੀ ਕਾਰਵਾਈ ਦੇ ਲਈ ਜਾਂ ਕੋਈ?
ਨਹੀਂ, ਇਹਨਾਂ ਦੇ ਪਿੱਛੇ ਕੋਈ ਨਹੀਂ ਆਇਆ ਜੀ।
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 ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਆ ਫਿਰੋਜ਼ ਖਾਨ। ਇਸ ਵਕਤ ਅਸੀਂ ਮਹਿਲ ਕਲਾਂ ਦੇ ਪਿੰਡ ਠੁੱਲੀਵਾਲ ਵਿੱਚ ਖੜੇ ਆ। ਜੇਕਰ ਗੱਲ ਕਰੀਏ, ਠੁੱਲੀਵਾਲ ਪੁਲਿਸ ਵੱਲੋਂ ਇੱਕ ਅ, ਗਰੋਹ ਨੂੰ ਕਾਬੂ ਕੀਤਾ ਗਿਆ, ਜਿਸ ਵਿੱਚ ਜੇਕਰ ਆਪਾਂ ਗੱਲ ਕਰੀਏ ਆਏ ਦਿਨ ਪੰਜਾਬ ਦੇ ਵਿੱਚ ਜਿਹੜੀਆਂ ਲੁੱਟਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮਹਿਲ ਅ, ਠੁੱਲੀਵਾਲ ਪੁਲਿਸ ਦੇ ਵੱਲੋਂ ਆ ਜਿਹੜਾ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ, ਜਿਸ ਜੋ ਕਿ ਅ, ਅਕਸਰ ਹੀ ਅ, ਜੇਕਰ ਆਪਾਂ ਗੱਲ ਕਰੀਏ ਪਿੰਡਾਂ ਤੋਂ ਬਾਹਰੋਂ ਆਉਣ ਜਾਣ ਵਾਲੀਆਂ, ਸਕੂਟਰ ਤੇ ਆਉਣ ਜਾਣ ਵਾਲੀਆਂ ਮਹਿਲਾਵਾਂ ਨੂੰ ਆ ਜਿਹੜਾ ਉਹ ਨਿਸ਼ਾਨਾ ਬਣਾਉਂਦੇ ਸੀ, ਉਹਨਾਂ ਤੋਂ ਲੁੱਟ ਖੋਹ ਕਰਦੇ ਸੀਗੇ। ਅ, ਲਗਾਤਾਰ ਜੇਕਰ ਹਫ਼ਤੇ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਤਿੰਨ ਤੋਂ ਚਾਰ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ ਹੋਵੇ ਸਕਦੀ ਅ, ਸਹਿਣੇ ਦਾ ਹੋਵੇ ਮਾਮਲਾ ਜਾਂ ਸੀਨੀਵਾਲ ਕਲਾਂ ਦਾ ਹੋਵੇ, ਤੇ ਉਸ ਤੋਂ ਬਾਅਦ ਭੱਦਲ ਵੱਢ ਦੇ ਵਿੱਚ ਵੀ ਅ, ਕੁਝ ਦਿਨ ਪਹਿਲਾਂ ਹੀ ਆ ਜਿਹੜਾ ਔਰਤ ਵੱਲ ਔਰਤ ਦੇ ਨਾਲ ਲੁੱਟ ਖੋਹ ਕੀਤੀ ਗਈ, ਉਸ ਮਾਮਲੇ ਦੇ ਵਿੱਚ ਆ ਜਿਹੜਾ ਅ, ਗ੍ਰਿਫਤਾਰੀ ਕੀਤੀ ਗਈ ਆ। ਪਰ ਨਾਲ ਦੀ ਨਾਲ ਦੱਸਿਆ ਜਾਂਦਾ ਕਿ ਇੱਕ ਇਹਨਾਂ ਦਾ ਸਾਥੀ ਹੈ ਜਿਹੜਾ ਉਹ ਫਰਾਰ ਦੱਸਿਆ, ਬਹੁਤ ਜਲਦੀ ਪੁਲਿਸ ਦੀ ਅ, ਗ੍ਰਿਫਤ ਦੇ ਵਿੱਚ ਹੋਵੇਗਾ। ਉਹਦੇ ਉੱਤੇ ਲੁੱਟ ਖੋਹ ਦੇ ਅਨੇਕਾਂ ਹੀ ਜਿਹੜੇ ਮਾਮਲੇ ਨੇ ਉਹ ਦਰਜ ਨੇ। ਆਓ ਹੋਰ ਕੀ ਹੈ ਜਾਣਕਾਰੀ ਇਸ ਮਾਮਲੇ ਨੂੰ ਲੈ ਕੇ ਤੁਹਾਡੀ ਗੱਲਬਾਤ ਕਰਾਉਣੇ ਆ ਇੰਸਪੈਕਟਰ ਗੁਰਪਾਲ ਸਿੰਘ ਜੀ ਨਾਲ।
ਦੇ ਸੰਪਰਕ ਦੇ ਵਿੱਚ ਜਿਹੜੇ ਅੱਜ ਪ੍ਰੈਸ ਕਾਨਫਰੰਸ ਰੱਖੀ ਆ ਸਰ, ਕਿਵੇਂ ਦੇ ਅਹ, ਜਿਹੜੇ ਗ੍ਰਿਫਤਾਰੀ ਹੋਈ ਆ?
ਮਾਨਯੋਗ ਸ੍ਰੀ ਮੁਹੰਮਦ ਸਰਫਰਾਜ਼ ਆਲਮ ਆਈਪੀਐਸ ਐਸਐਸਪੀ ਸਾਹਿਬ ਬਰਨਾਲਾ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਹੈਗਾ ਮਾੜੇ ਅਨਸਰਾਂ ਵਿਰੁੱਧ ਰੋਜ਼ਾਨਾ ਹੀ ਚੈਕਿੰਗ ਚੱਲਦੀ ਹੈ। ਮਿਤੀ ਛੇ ਇੱਕ ਛੱਬੀ ਨੂੰ ਲੇਡੀ ਸੀਗੀ ਦੀਕਸ਼ਾ ਕੌਸ਼ਲ, ਪਤਨੀ ਸੁਖਵਿੰਦਰ ਸਿੰਘ, ਵਾਸੀ ਭੱਦਲਵੱਡ। ਇਹ ਆਪਣੇ ਘਰ ਵਾਲੇ ਦੀ ਦਵਾਈ ਲੈਣ ਲਈ ਭੱਦਲਵੱਡ ਬੱਸ ਸਟੈਂਡ ਤੇ ਖੜੀ ਸੀ, ਜਿੱਥੇ ਦੋ ਨੌਜਵਾਨ ਆਏ ਮੋਟਰਸਾਈਕਲ ਲੈ ਕੇ ਜੀ। ਇਹਦੇ ਹੱਥ ਵਿੱਚ ਫੜਿਆ ਪਰਸ ਅਤੇ ਮੋਬਾਈਲ ਖੋਹ ਕੇ ਧੱਕਾ ਮਾਰ ਕੇ ਇਹਨੂੰ ਮੌਕੇ ਤੋਂ ਭੱਜ ਗਏ। ਉਹਦੇ ਸਬੰਧ ਵਿੱਚ ਜਿਹੜਾ ਮੁਕੱਦਮਾ ਨੰਬਰ ਤਿੰਨ ਦਰਜ ਕੀਤਾ ਸੀਗਾ ਦੀਕਸ਼ਾ ਕੌਸ਼ਲ ਦੇ ਬਿਆਨ ਤੇ ਮਿਤੀ ਛੇ ਇੱਕ ਛੱਬੀ ਨੂੰ ਲੁੱਟ ਖੋਹ ਦਾ ਜੀ।
ਜੀ।
ਇਸੇ ਲੜੀ ਦੇ ਤਹਿਤ ਜਦੋਂ ਕੱਲ ਏਐਸਆਈ ਜਸਵਿੰਦਰ ਸਿੰਘ ਦੋਸ਼ੀਆਂ ਦੀ ਤਲਾਸ਼ ਕਰ ਰਹੇ ਸੀ, ਤਲਾਸ਼ ਦੌਰਾਨ ਪਿੰਡ ਵਜੀਦ ਕੇ ਨੇੜਿਓਂ ਮੁਕੱਦਮਾ ਦਾ ਦੋਸ਼ੀ ਪੱਪੂ ਸਿੰਘ ਸਨ of Darshan Singh ਵਾਸੀ ਮੱਜੂ ਕੇ ਗ੍ਰਿਫਤਾਰ ਕੀਤਾ ਜੀ। ਅਤੇ ਇੱਕ ਦਾ ਇਹਦੇ ਨਾਲ ਦਾ ਜਿਹੜਾ ਦੂਸਰਾ ਸਾਥੀ ਹੈ ਇਹਦਾ ਹਰਮਨ ਸਿੰਘ ਵਾਸੀ ਮੱਜੂ ਕੇ, ਉਹ ਜਿਹੜਾ ਭਗੌੜਾ ਹੈਗਾ, ਮੋਟਰਸਾਈਕਲ ਵੀ ਉਹਦੇ ਪਾਸ ਹੀ ਹੈ ਜਿਹੜਾ ਵਾਰਦਾਤ ਵਿੱਚ ਵਰਤਿਆ ਗਿਆ ਸੀਗਾ। ਇਹਨਾਂ ਦੀ ਪੁੱਛਗਿੱਛ ਦੌਰਾਨ ਇਹ ਗੱਲ ਵੀ ਸਾਹਮਣੇ ਆਈ ਹੈ ਵੀ ਉਸ ਦਿਨ ਇਹਨਾਂ ਨੇ ਪਹਿਲਾਂ ਛੀਨੀਵਾਲ ਕਲਾਂ ਇੱਕ ਲੇਡੀ ਜਿਹੜੀ ਆਪਣੀ ਬੱਚੀ ਦੇ ਸਮੇਤ ਸਕੂਟਰੀ ਤੇ ਜਾ ਰਹੀ ਸੀ, ਉਹਨਾਂ ਤੋਂ ਵੀ ਲੁੱਟ ਖੋਹ ਕੀਤੀ ਸੀ। ਲੁੱਟ ਖੋਹ ਦੌਰਾਨ ਉਹਨਾਂ ਦੀ ਜਿਹੜੀ ਸਕੂਟਰੀ ਹੈ ਉਹ ਲੇਡੀ ਤੋਂ ਕਿਸੇ ਦਰਖਤ 'ਚ ਵੱਜਣ ਕਰਕੇ ਉਹਦੀ ਬੱਚੀ ਦੀ ਲੱਤ ਵੀ ਟੁੱਟ ਗਈ ਸੀ, ਉਹ ਹਸਪਤਾਲ 'ਚ ਦਾਖਲ ਸੀ ਸਰ। ਸੈਕੜੇ ਦੇ ਦੋਸ਼ੀ ਜਿਹੜਾ ਹਰਮਨ ਹੈ, ਹਰਮਨ ਮੱਜੂ ਕੇ, ਪੁੱਛਗਿੱਛ ਦੌਰਾਨ ਇਹ ਵੀ ਗੱਲ ਸਾਹਮਣੇ ਆਈ ਹੈ ਵੀ ਉਹਨੇ ਇਦੋਂ ਪੰਜ ਚਾਰ ਦਿਨ ਪਹਿਲਾਂ ਸਹਿਣੇ ਏਰੀਏ 'ਚ ਵੀ ਜਿਹੜੀ ਹੈਗੀ ਵਾਰਦਾਤ ਕੀਤੀ ਸੀ।
ਉੱਥੇ ਵੀ ਉਹ ਲੇਡੀ ਨਾਲ ਜਿਹੜੀ ਨਾ ਵਾਰਦਾਤ ਕੀਤੀ ਸੀ, ਵਾਰਦਾਤ ਤੋਂ ਬਾਅਦ ਉਹਦੇ ਵੀ ਡਿੱਗਣ ਕਰਕੇ ਉਹਦੀ ਵੀ ਬਾਂਹ ਟੁੱਟ ਗਈ ਸੀ, ਉਹ ਵੀ ਪਤਾ ਲੱਗਿਆ ਵੀ ਹਸਪਤਾਲ 'ਚ ਦਾਖਲ ਹੈ ਜੀ। ਇਹ ਜਿਹੜੇ ਮਾੜੇ ਅਨਸਰ ਸੀਗੇ, ਵਾਰਦਾਤਾਂ ਕਰਦੇ ਫਿਰਦੇ ਸੀ ਇਲਾਕੇ 'ਚ, ਇਹਨਾਂ 'ਚੋਂ ਇੱਕ ਦੋਸ਼ੀ ਨੂੰ ਇਹ ਕਾਬੂ ਕਰ ਲਿਆ ਜੀ ਤੇ ਦੂਜੇ ਦੀ ਤਲਾਸ਼ ਜਾਰੀ ਹੈ, ਹਰਮਨ ਸਿੰਘ ਉਰਫ ਲਾਲੂ ਵਾਸੀ ਮੱਜੂ ਕੇ।
ਜੇਕਰ ਗੱਲ ਕਰੀਏ ਸਰ, ਇਹਨਾਂ ਦੇ ਕੋਈ ਪਹਿਲਾਂ ਵੀ ਇਸ ਤਰ੍ਹਾਂ ਦੇ ਮਾਮਲੇ ਹੈਗੇ?
ਹਾਂਜੀ, ਹਰਮਨ ਮੱ- ਜਿਹੜਾ ਹਰਮਨ ਸਿੰਘ ਮੱਜੂ ਕੇ ਹੈ, ਉਹ ਤੇ ਪਹਿਲਾਂ ਵੀ ਇੱਕ ਲੁੱਟ ਖੋਹ ਦਾ ਮੁਕੱਦਮਾ ਹੈਗਾ ਅਨੰਦਪੁਰ ਸਾਹਿਬ, ਦੂਸਰਾ ਮੁਕੱਦਮਾ ਹੈਗਾ ਬਠਿੰਡੇ ਤੇ ਇੱਕ ਮੁਕੱਦਮਾ ਜਿਹੜਾ ਹੈਗਾ ਭਦੌੜ ਥਾਣੇ ਵੀ ਦਰਜ ਹੈ ਜੀ।
ਹਾਂਜੀ। ਹਾਂਜੀ।
ਉਹਦੇ ਚ ਕਾਫੀ ਮੋਟਰਸਾਈਕਲ ਚੋਰੀ ਦੇ ਬਰਾਮਦ ਹੋਏ ਸੀਗੇ ਜੀ ਇਹਨਾਂ ਤੋਂ।
ਅੱਛਾ ਜੀ।
ਜੀ।
ਕੁਝ ਹੋਰ ਨਸ਼ੇ ਨੁਸ਼ੇ ਦਾ ਜਾਂ ਕੋਈ ਹੋਰ ਪ੍ਰਾਪਤੀ ਕੋਈ ਹੋਈ ਹੈ ਸਰ?
ਨਹੀਂ, ਨਸ਼ੇ ਦੀ ਇਹਨਾਂ ਤੋਂ ਕੋਈ ਪ੍ਰਾਪਤੀ ਨਹੀਂ ਹੋਈ ਜੀ।
ਹਾਂਜੀ।
ਇਹ ਜਿਹੜਾ ਹੈਗਾ ਸੀਗਾ, ਇਹ ਤੋਂ ਜਿਹੜਾ ਖੋਇਆ ਮੋਬਾਈਲ ਸੀਗਾ, ਇਹ ਪ- ਦੋਸ਼ੀ ਤੋਂ ਇਹ ਬਰਾਮਦ ਹੋ ਚੁੱਕਿਆ ਹੈ। ਜਿਹੜੇ ਪੈਸੇ ਨੇ ਉਹ ਦੂਸਰੇ ਦੋਸ਼ੀ ਕੋਲੇ, ਇਹਦੀ ਪੁੱਛਗਿੱਛ ਮੁਤਾਬਕ ਇਹਨੇ ਦੱਸਿਆ ਵੀ ਉਹ ਦੂਸਰੇ ਦੋਸ਼ੀ ਕੋਲੇ ਨੇ ਜੀ, ਉਹਦੀ ਤਲਾਸ਼ ਦਾ।
ਇੰਨੀ ਚੋਰੀਆਂ ਦਾ ਕਾਰਨ ਕੀ ਹੈ ਜੀ, ਕਿਉਂ ਕਰ ਰਹੇ ਆ, ਕੁਝ ਪਤਾ ਚੱਲਿਆ ਜੀ ਕੋਈ?
ਕਾਰਨ ਤਾਂ ਜਿਹੜੇ ਹੈਗੇ ਜੀ, ਇਹ ਅੱਜ ਕੱਲ ਹਰ ਇੱਕ ਬੰਦਾ ਕੰਮ ਕਰਕੇ ਰਾਜੀ ਨਹੀਂ ਹੈਗਾ। ਹਰੇਕ ਬੰਦਾ ਜਿਹੜਾ ਚੰਗਾ ਸਟੈਂਡਰਡ ਭਾਲਦਾ ਜੀ, ਮੋਟਰਸਾਈਕਲ ਕੋਲੇ ਹੋਵੇ, ਵਧੀਆ ਮੋਬਾਈਲ ਹੋਵੇ ਜੀ, ਖਾਣ ਪੀਣ ਨੂੰ ਰੋਜ਼ਾਨਾ ਉਹਨਾਂ ਨੂੰ ਪੈਸੇ ਚਾਹੀਦੇ ਨੇ, ਤਾਂ ਕਰਕੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਦੇ ਨੇ ਜੀ।
ਕੀ ਇਹ ਗਰੋਹ ਦਾ ਹਿੱਸਾ ਹੋ ਸਕਦਾ ਜਾਂ ਦੋਨੇ ਆਪਸ ਵਿੱਚ ਹੀ ਕੋਈ ਹੋਰ ਆ ਜੀ, ਜਾਂ ਕੋਈ ਵੱਡਾ ਇਹਨਾਂ ਦੇ ਨਾਲ ਕੋਈ ਹੋਰ ਕੰਮ ਕਰਦਾ?
ਹਾਲੇ ਤੱਕ ਤਾਂ ਜਿਹੜੀ ਹੁਣ ਤੱਕ ਦੀ ਪੁੱਛਗਿੱਛ ਦੌਰਾਨ ਤਾਂ ਦੋਨੇ ਹੀ ਸਾਹਮਣੇ ਆਏ ਨੇ ਜੀ। ਇਹਦੇ ਪੁਲਿਸ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊ ਤੇ ਦੂਸਰੇ ਦੋਸ਼ੀ ਨੂੰ ਵੀ ਜਲਦੀ ਗ੍ਰਿਫਤਾਰ ਕਰਕੇ ਇਹਨਾਂ ਨੂੰ ਸਾਹਮਣੋ ਸਾਹਮਣੇ ਕਰਕੇ ਵੀ ਪੁੱਛਗਿੱਛ ਕੀਤੀ ਜਾਊ। ਜੇਕਰ ਕੋਈ ਗਰੋਹ ਦਾ ਸਾਹਮਣੇ ਆਇਆ ਤਾਂ ਤੁਹਾਨੂੰ ਉਹਦੀ ਵੱਖਰੀ ਰਿਪੋਰਟ ਦਿੱਤੀ ਜਾਊ ਜੀ।
ਉਹ ਆਂਗਣਵਾੜੀ ਮੁਲਾਜ਼ਮ ਦੱਸੀ ਜਾ ਰਹੀ ਹੈ ਜਿਹੜੀ ਸਹਿਣੇ ਹੈ ਨਾ ਜੀ, ਉਹ ਉਹਦੇ ਜਥੇਬੰਦੀਆਂ ਵੀ ਉਹਦੇ ਹੱਕ ਦੇ ਵਿੱਚ ਆਈਆਂ ਨੇ।
ਹਾਂਜੀ ਹਾਂਜੀ, ਉਹ ਆਂਗਣਵਾੜੀ ਵਰਕਰ ਹੈ ਲੜਕੀ ਜਿਹੜੀ ਹੈਗੀ ਹੈ, ਜਿਹਦੇ ਨਾਲ ਲੁੱਟ ਖੋਹ ਕੀਤੀ ਸੀ ਸਹਿਣੇ ਇਹਨਾਂ ਨੇ, ਉਹ ਵੀ ਸੱਟ ਲੱਗਣ ਕਰਕੇ, ਬਾਂਹ ਤੇ ਸੱਟ ਲੱਗਣ ਕਰਕੇ ਉਹ ਦਾਖਲ ਸੀ ਜੀ ਹਸਪਤਾਲ 'ਚ।
ਜੀ। ਜੀ। ਲੋਕਾਂ ਨੂੰ ਕੀ ਅਪੀਲ ਆ, ਕਿਉਂਕਿ ਇਹ ਜੇ ਸੁ- ਅਹ ਸੁਚੇਤ ਹੋਣ ਦੀ ਲੋੜ ਆ, ਜਾਗਰੂਕ ਹੋਣ ਦੀ ਲੋੜ ਆ ਜਾਂ ਸੁਚੇਤ ਰਹਿਣ ਦੀ ਲੋੜ ਆ?
ਲੋਕਾਂ ਨੂੰ ਤਾਂ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਹੈ ਵੀ ਜਿਹੜੇ ਮਾੜੇ ਅਨਸਰ ਨੇ ਉਹਨਾਂ ਤੇ ਨਿਗਰਾਨੀ ਰੱਖੀ ਜਾਵੇ। ਜੇ ਕੋਈ ਇਹੋ ਜਿਹਾ ਬੰਦਾ ਉਹਨਾਂ ਦੇ ਧਿਆਨ ਚ ਆਉਂਦਾ ਤਾਂ ਤੁਰੰਤ ਜਿਹੜਾ ਪੁਲਿਸ ਨੂੰ ਇਤਲਾਹ ਦੇਣ, ਅਸੀਂ ਉਹਨਾਂ ਦੇ ਨਾਲ ਰਲ ਕੇ ਇਹਨਾਂ ਮਾੜੇ ਅਨਸਰਾਂ ਨੂੰ ਕਾਬੂ ਕਰਕੇ ਜੇਲ੍ਹਾਂ ਅੰਦਰ ਡੱਕ ਸਕੀਏ ਜੀ।
ਅਜਿਹੇ ਮਾਮਲਿਆਂ ਦੇ ਵਿੱਚ ਪਰਿਵਾਰ ਵੀ ਨਹੀਂ ਅੱਗੇ ਆਉਂਦੇ ਜੀ ਤੇ ਕਈ ਵਾਰੀ ਪੰਚਾਇਤਾਂ ਵੀ ਜਵਾਬ ਦੇ ਜਾਂਦੀਆਂ ਨੇ। ਇਹਨਾਂ ਦੇ ਅੱਗੇ ਕੋਈ ਪਿੱਛੇ ਆਇਆ ਜੀ ਕੋਈ ਇਹਨਾਂ ਦੀ ਕਾਰਵਾਈ ਦੇ ਲਈ ਜਾਂ ਕੋਈ?
ਨਹੀਂ, ਇਹਨਾਂ ਦੇ ਪਿੱਛੇ ਕੋਈ ਨਹੀਂ ਆਇਆ ਜੀ।
ਜੀ।
ਜੀ।